ਗੁਰੂ ਘਰ ਦੀ ਸਾਂਭ ਸੰਭਾਲ ਹੀ ਬਲਵਿੰਦਰ ਸਿੰਘ ਕਰਦੇ ਸੀ, ਪਰ ਉਹਨਾਂ ਦਾ ਇਸ ਤਰ੍ਹਾਂ ਦੇ ਨਾਲ ਕਤਲ ਹੋ ਜਾਏਗਾ ਕਿਸੇ ਨੇ ਨਹੀਂ ਸੋਚਿਆ ਸੀ। ਇਸ ਦੇ ਪਿੱਛੇ ਕੀ ਮਨਸ਼ਾ ਰਹੀ, ਕੀ ਕਾਰਨ ਰਹੇ, ਸੋ ਇਹ ਜਾਂਚ ਦਾ ਵਿਸ਼ਾ ਹੈ। ਪਰ ਗੁਰੂ ਘਰ ਦੀ ਹਦੂਦ ਦੇ ਅੰਦਰ ਇਸ ਤਰ੍ਹਾਂ ਕਤਲ ਦੀ ਵਾਰਦਾਤ ਦਾ ਸਾਹਮਣੇ ਆਉਣਾ ਯਕੀਨਨ ਹੀ ਚਿੰਤਾ ਦਾ ਵਿਸ਼ਾ ਹੈ ਔਰ ਗੁਰੂ ਘਰ ਦੀ ਮਰਿਆਦਾ ਜਿਹੜੀ ਹੈ ਉਹ ਤਾਰ-ਤਾਰ ਕੀਤੀ ਗਈ। ਆਖਰ ਕੀ ਇੰਨੀ ਵੱਡੀ ਮਜਬੂਰੀ ਰਹੀ ਕਿ ਗੁਰੂ ਘਰ ਦੇ ਅੰਦਰ ਇਹ ਜਿਹੜਾ ਕਤਲ ਹੈ ਉਸ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੋ ਬਟਾਲਾ ਦੇ ਵਿੱਚ ਕਤਲ ਦੀ ਵਾਰਦਾਤ ਸਾਹਮਣੇ ਆਈ ਹੈ, ਭਿੰਡਰਾਂ ਵਾਲਿਆਂ ਦੇ ਭਤੀਜੇ ਦਾ ਕਤਲ ਕਰ ਦਿੱਤਾ ਗਿਆ ਹੈ। ਪੁਲਿਸ ਹੁਣ ਜਾਂਚ ਦੇ ਵਿੱਚ ਜੁਟੀ ਹੈ ਕਿ ਕੀ ਕੀ ਇਸ ਦੇ ਵਿੱਚ ਪਹਿਲੂ ਰਹੇ ਨੇ। ਸੋ ਪੁਲਿਸ ਵੱਲੋਂ ਸੀਸੀਟੀਵੀ ਫੁਟੇਜਸ ਖੰਗਾਲੀਆਂ ਜਾ ਰਹੀਆਂ ਨੇ। ਭਿੰਡਰਾਂ ਵਾਲਿਆਂ ਦੇ ਭਤੀਜੇ ਦੇ ਕਤਲ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਗੁਰਦੁਆਰਾ ਕੰਪਲੈਕਸ ਦੇ ਵਿੱਚ ਬੀਤੀ ਰਾਤ ਖੂਨ ਨਾਲ ਲਥਪਥ ਲਾਸ਼ ਬਰਾਮਦ ਹੁੰਦੀ ਹੈ, ਜਿਸ ਤੋਂ ਬਾਅਦ ਹੁਣ ਤਮਾਮ ਜਿਹੜੇ ਸੇਵਾਦਾਰ ਨੇ ਗੁਰੂ ਘਰ ਦੇ, ਉਹਨਾਂ ਦੇ ਕੋਲ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਇੱਕ ਸੇਵਾਦਾਰ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਗਿਆ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਸ਼ੱਕ ਦੀ ਸੂਈ ਜਿਹੜੀ ਹੈ ਉਹ ਸੇਵਾਦਾਰਾਂ ਤੇ ਹੀ ਜਾ ਰਹੀ ਹੈ। ਉਹ ਵੀ ਸੇਵਾ ਕਰਦੇ ਸੀ, ਗੁਰੂ ਘਰ ਦੀ ਸਾਂਭ ਸੰਭਾਲ ਵੀ ਬਲਵਿੰਦਰ ਸਿੰਘ ਹੀ ਕਰਦੇ ਸੀ। ਸੋ ਹੋ ਸਕਦਾ ਹੈ ਕਿ ਮਾਮਲਾ ਜਿਹੜਾ ਹੈ ਪੈਸਿਆਂ ਦੇ ਲੈਣ ਦੇਣ ਦਾ ਹੋਵੇ ਜਾਂ ਫਿਰ ਗੁਰੂ ਘਰ ਦੀ ਜ਼ਿੰਮੇਵਾਰੀ ਦਾ ਹੋਵੇ। ਸੋ ਅਜਿਹੇ ਜੋ ਤਰਾਸਦੀ ਇਹੀ ਰਹਿੰਦੀ ਹੈ ਕਿ ਆਖਰ ਗੁਰੂ ਘਰ ਦੀ ਹਦੂਦ ਦੇ ਅੰਦਰ ਇਸ ਤਰ੍ਹਾਂ ਦੇ ਨਾਲ ਕਤਲ ਦੀ ਵਾਰਦਾਤ ਨੂੰ ਅੰਜਾਮ ਕਿਉਂ ਦਿੱਤਾ ਗਿਆ। ਸੋ ਇਹ ਸਵਾਲ ਜ਼ਰੂਰ ਬਰਕਰਾਰ ਨੇ। ਬਟਿਆ ਬਟਾਲਾ ਦੇ ਵਿੱਚ ਭਿੰਡਰਾਂ ਵਾਲਿਆਂ ਦੇ ਭਤੀਜੇ ਦਾ ਕਤਲ ਕਰ ਦਿੱਤਾ ਗਿਆ। ਸੋ ਬਲਵਿੰਦਰ ਸਿੰਘ ਨੂੰ ਆਖਰ ਕਿਸਨੇ ਮੌਤ ਦੇ ਘਾਟ ਉਤਾਰਿਆ, ਇਸ ਦੇ ਪਿੱਛੇ ਕਿਹੜੇ-ਕਿਹੜੇ ਕਾਰਨ ਰਹੇ, ਇਹ ਹੁਣ ਪੁਲਿਸ ਜਾਂਚ ਕਰ ਰਹੀ ਹੈ। ਖੂਨ ਦੇ ਨਾਲ ਲਥਪਥ ਲਾਸ਼ ਤੁਸੀਂ ਦੇਖ ਪਾ ਰਹੇ ਹੋ ਜਿਹੜੀ ਕਿ ਬਰਾਮਦ ਹੋਈ। ਉਸ ਤੋਂ ਬਾਅਦ ਹੁਣ ਪੁਲਿਸ ਨੂੰ ਸੂਚਿਤ ਕੀਤਾ ਗਿਆ, ਪੁਲਿਸ ਮੌਕੇ ਤੇ ਪਹੁੰਚੀ ਹੈ। ਬਟਾਲਾ ਦੇ ਵਿੱਚ ਭਿੰਡਰਾਂ ਵਾਲਿਆਂ ਦੇ ਭਤੀਜੇ ਦੇ ਕਤਲ ਤੋਂ ਬਾਅਦ ਇਲਾਕੇ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਗੁਰੂ ਘਰ ਦੀ ਹਦੂਦ ਦੇ ਅੰਦਰ ਇਸ ਤਰ੍ਹਾਂ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੋ ਇਹ ਹੁਣ ਕੋਈ ਪਹਿਲਾ ਮਾਮਲਾ ਨਹੀਂ ਰਹਿ ਗਿਆ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ ਕਿ ਗੁਰੂ ਘਰ ਦੀ ਮਰਿਆਦਾ ਦਾ ਕੋਈ ਖਿਆਲ ਨਹੀਂ ਰੱਖਿਆ ਗਿਆ, ਰਹਿਤ ਮਰਿਆਦਾ ਦਾ ਕੋਈ ਖਿਆਲ ਨਹੀਂ ਕਿ ਕਿਸ ਤਰ੍ਹਾਂ ਕਤਲੋ ਗਾਰਤ ਸਾਹਮਣੇ ਆਉਂਦੀ ਹੈ, ਗੁਰੂ ਘਰ ਦੀ ਹਦੂਦ ਦੇ ਅੰਦਰ ਹੀ ਵੱਢ ਟੁੱਕ ਹੋ ਰਹੀ ਹੈ। ਗੁਰਦੁਆਰਾ ਕੰਪਲੈਕਸ ਦੇ ਵਿੱਚ ਬੀਤੀ ਰਾਤ ਮਰਡਰ ਹੁੰਦਾ ਹੈ, ਗੁਰੂ ਘਰ ਦੀ ਹਦੂਦ ਦੇ ਅੰਦਰ ਖੂਨ ਦੇ ਨਾਲ ਲਥਪਥ ਲਾਸ਼ ਬਰਾਮਦ ਹੁੰਦੀ ਹੈ। ਸੋ ਇਸ ਲਾਸ਼ ਦੇ ਮਿਲਣ ਤੋਂ ਬਾਅਦ ਯਕੀਨਨ ਹੀ ਜਿਹੜੀ ਹੈ ਚਿੰਤਾ ਉੱਕਰਦੀ ਨਜ਼ਰ ਆਉਂਦੀ ਹੈ ਕਿ ਕਿਉਂ ਇਹ ਇੱਥੇ ਗੁਰੂ ਘਰ ਦਾ ਮਰਿਆਦਾ ਦਾ ਵੀ ਖਿਆਲ ਨਹੀਂ ਰੱਖਿਆ ਗਿਆ। ਸੋ ਕਿਸ ਦੇ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਪੁਲਿਸ ਜਾਂਚ ਕਰ ਰਹੀ ਹੈ। ਤਮਾਮ ਸੇਵਾਦਾਰ ਜਿਹੜੇ ਨੇ ਉਹ ਮੌਕੇ ਤੇ ਮੌਜੂਦ ਨੇ। ਦੂਜੇ ਪਾਸੇ ਪੁਲਿਸ ਇਸ ਪੂਰੇ ਕਤਲ ਕੇਸ ਦੀ ਜਾਂਚ ਦੇ ਵਿੱਚ ਜੁਟ ਗਈ ਹੈ ਕਿ ਕੀ ਇਹ ਮਾਮਲਾ ਰਿਹਾ, ਕਿਸਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਆਖਰ ਕਿਉਂ ਇਹ ਵਾਰਦਾਤ ਜਿਹੜੀ ਹੈ ਉਹ ਸਾਹਮਣੇ ਆਈ। ਸੋ ਹੁਣ ਬਟਾਲਾ ਤੋਂ ਇਹ ਖਬਰ, ਬਟਾਲਾ 'ਚ ਭਿੰਡਰਾਂਵਾਲਿਆਂ ਦੇ ਭਤੀਜੇ ਦਾ ਕਤਲ ਕਰ ਦਿੱਤਾ ਗਿਆ। ਪਰ ਇੱਥੇ ਸਭ ਤੋਂ ਅਹਿਮ ਜੋ ਗੱਲ ਦੇਖਣ ਨੂੰ ਮਿਲੀ ਕਿ ਖੂਨ ਨਾਲ ਲਥਪਥ ਲਾਸ਼ ਬਰਾਮਦ ਹੁੰਦੀ ਹੈ। ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਪੁਲਿਸ ਨੇ ਇੱਕ ਸੇਵਾਦਾਰ ਦੇ ਖਿਲਾਫ ਵੀ ਮਾਮਲਾ ਦਰਜ ਕਰ ਲਿਆ, ਪਰ ਕੀ ਕੋਈ ਹੋਰ ਸੇਵਾਦਾਰ ਵੀ ਇਸ ਦੇ ਵਿੱਚ ਇਨਵੋਲਵਡ ਹੈ, ਇਹ ਹੁਣ ਜਾਂਚ ਦਾ ਵਿਸ਼ਾ ਹੈ। ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੰਜਾਬ 'ਚ ਜਿੱਥੇ ਆਮ ਹੀ ਕਤਲੋਗਾਰਤ ਅਸੀਂ ਦੇਖ ਪਾ ਰਹੇ ਹਾਂ, ਆਏ ਦਿਨ ਹੀ ਜਾਨਾਂ ਜਿਹੜੀਆਂ ਨੇ ਉਹ ਕੱਖੋਂ ਹੌਲੀਆਂ ਹੋ ਚੁੱਕੀਆਂ ਨੇ ਕਿ ਕਿਸ ਤਰ੍ਹਾਂ ਲੋਕ ਗੁਰੇਜ਼ ਨਹੀਂ ਕਰਦੇ ਇੱਕ ਦੂਜੇ ਦੀ ਜਾਨ ਲੈਣ ਲੱਗੇ, ਚਾਹੇ ਮਾਮਲਾ ਪੈਸੇ ਦਾ ਹੋਵੇ, ਮਾਮਲਾ ਆਪਸੀ ਰੰਜਿਸ਼ ਦਾ ਹੋਵੇ ਜਾਂ ਫਿਰ ਕਿਸੇ ਹੋਰ ਕਾਰਨ ਦੇ ਚਲਦੇ। ਪਰ ਲੋਕ ਜਿਹੜੇ ਨੇ ਉਹ ਛੋਟੀ-ਛੋਟੀ ਗੱਲ ਤੋਂ ਬਾਅਦ ਵੀ ਆਪਣਾ ਸਬਰ ਖੋ ਦਿੰਦੇ ਨੇ, ਸਹਿਣਸ਼ੀਲਤਾ ਉਹਨਾਂ ਚੋਂ ਮੁੱਕਦੀ ਜਾ ਰਹੀ ਹੈ। ਸੋ ਇਹ ਕੀ ਕਾਰਨ ਰਹੇ, ਕੀ ਵਜ੍ਹਾ ਰਹੀ, ਇਹ ਹੁਣ ਜਾਂਚ ਕੀਤੀ ਜਾ ਰਹੀ ਹੈ। ਭਿੰਡਰਾਂ ਵਾਲਿਆਂ ਦੇ ਭਤੀਜੇ ਦਾ ਇੱਥੇ ਮਰਡਰ ਹੋ ਚੁੱਕਿਆ ਹੈ। ਪਰਮਵੀਰ ਰਿਸ਼ੀ ਮੇਰੇ ਸਹਿਯੋਗੀ ਜੁੜੇ ਨੇ। ਪਰਮਵੀਰ, ਤਾਜ਼ਾ ਅਪਡੇਟ ਇਸ ਮੌਕੇ ਕੀ ਮਿਲ ਪਾ ਰਹੀ ਹੈ? ਪੁਲਿਸ ਦੀ ਜਾਂਚ ਜਿਹੜੀ ਹੈ ਉਹ ਕਿੱਥੇ ਤੱਕ ਪਹੁੰਚੀ? ਬਲਵਿੰਦਰ ਸਿੰਘ ਖਾਲਸਾ ਦੇ ਕਤਲ ਤੋਂ ਬਾਅਦ ਲਾਜ਼ਮੀ ਹੈ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ। ਜੀ ਪਰਮਵੀਰ ਰਿਸ਼ੀ ਮੇਰੇ ਸਹਿਯੋਗੀ ਹੋਰ ਜਾਣਕਾਰੀ ਨਾਲ ਜੁੜੇ ਨੇ। ਜੀ ਪਰਮਵੀਰ, ਕੀ ਕੁਝ ਜਾਣਕਾਰੀ ਇਸ ਮੌਕੇ ਮਿਲ ਪਾ ਰਹੀ ਹੈ, ਤਾਜ਼ਾ ਅਪਡੇਟਸ ਕੀ ਕਹਿ ਰਹੀਆਂ ਨੇ? ਕਿਉਂਕਿ ਪੁਲਿਸ ਹੁਣ ਤਫਤੀਸ਼ 'ਚ ਜੁਟੀ ਹੈ, ਮਾਮਲਾ ਗੁਰੂ ਘਰ ਦੀ ਹਦੂਦ ਅੰਦਰ ਕਤਲ ਦਾ ਹੈ। ਪਰਮਵੀਰ, ਆਵਾਜ਼ ਪਹੁੰਚ ਪਾ ਰਹੀ ਹੈ? ਸੋ ਸੰਪਰਕ ਜਿਹੜਾ ਹੈ ਸਾਧਨ ਦੀ ਅਸੀਂ ਕੋਸ਼ਿਸ਼ ਲਗਾਤਾਰ ਕਰ ਰਹੇ ਹਾਂ। ਆਖਰ ਅਪਡੇਟਸ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੀ ਕਾਰਨ ਰਹੇ। ਪੁਲਿਸ ਜਾਂਚ ਦੇ ਵਿੱਚ ਜ਼ਰੂਰ ਜੁਟੀ ਹੋਈ ਹੈ, ਤਫਤੀਸ਼ ਕਿੱਥੇ ਤੱਕ ਪਹੁੰਚੀ, ਕਿਉਂਕਿ ਪਿਛਲੀ ਰਾਤ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਗੁਰੂ ਘਰ ਦੀ ਹਦੂਦ ਦੇ ਅੰਦਰ ਦੇਰ ਰਾਤ ਇੱਕ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਰਾਤ ਦੇ ਹਨੇਰੇ ਦੇ ਵਿੱਚ ਇਸ ਤਰ੍ਹਾਂ ਇੱਕ ਸੇਵਾਦਾਰ ਦਾ, ਗੁਰੂ ਘਰ ਦੇ ਸੇਵਾਦਾਰ ਦਾ ਕਤਲ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇੱਕ ਹੋਰ ਸੇਵਾਦਾਰ ਨੂੰ ਰਾਉਂਡ ਅਪ ਕੀਤਾ ਗਿਆ ਹੈ, ਉਸ ਤੋਂ ਜਾਂਚ ਕੀਤੀ ਜਾਏਗੀ, ਉਸ ਦੇ ਖਿਲਾਫ ਮਾਮਲਾ ਜਿਹੜਾ ਹੈ ਉਹ ਦਰਜ ਕਰ ਲਿਆ ਗਿਆ ਹੈ। ਪਰ ਸਵਾਲ ਇਹ ਬਰਕਰਾਰ ਨੇ ਕਿ ਆਖਰ ਅਜਿਹੇ ਕਿਹੜੇ ਕਾਰਨ ਬਣੇ ਨੇ ਕਿ ਕਿਸੇ ਦੀ ਜਾਨ ਲੈ ਲਈ ਗਈ ਹੈ ਕਿ ਇੱਥੇ ਭਿੰਡਰਾਂ ਵਾਲਿਆਂ ਦੇ ਭਤੀਜੇ ਦਾ ਮਰਡਰ ਕਰ ਦਿੱਤਾ ਗਿਆ। ਪਰਮਵੀਰ ਰਿਸ਼ੀ ਤੋਂ ਹੋਰ ਜਾਣਕਾਰੀ ਲੈਣੇ ਆ। ਜੀ ਪਰਮਵੀਰ, ਜੇਕਰ ਆਵਾਜ਼ ਸੁਣ ਪਾ ਰਹੇ ਹੋ, ਜਾਨਣਾ ਚਾਹਾਂਗੇ ਕਿ ਕੀ ਅਪਡੇਟਸ ਇਸ ਮਾਮਲੇ 'ਚ ਹੁਣ ਤੱਕ ਮਿਲੇ ਨੇ, ਪੁਲਿਸ ਦੀ ਜਾਂਚ ਜਿਹੜੀ ਹੈ ਉਸ 'ਚ ਕੀ ਕੁਝ ਸਾਹਮਣੇ ਆ ਰਿਹਾ?
ਜੀ ਬਿਲਕੁਲ, ਹੁਣ ਤੱਕ ਪੁਲਿਸ ਦੀ ਜਾਂਚ ਜਿਹੜਾ ਸਾਹਮਣੇ ਆਇਆ, ਉਹ ਰਮਨਦੀਪ ਨਾਮ ਦਾ ਇੱਕ ਇਹਨਾਂ ਸੇਵਕ ਸੀ ਬਲਵਿੰਦਰ ਸਿੰਘ ਖਾਲਸਾ ਦਾ, ਜਿਹਦੇ ਤੇ ਕਤਲ ਦਾ ਜਿਹੜਾ ਇਲਜ਼ਾਮ ਜਿਹੜਾ ਹੁਣ ਪੁਲਿਸ ਨੇ ਲਾਇਆ ਹੈ ਔਰ ਉਹਦੇ ਤੇ ਐਫ ਆਈ ਆਰ ਵੀ ਜਿਹੜੀ ਹੈ ਦਰਜ ਕੀਤੀ ਜਾ ਰਹੀ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਰਮਨਦੀਪ ਜਿਹੜਾ ਸੇਵਾਦਾਰ ਹੈ, ਇਹ ਕਾਦੀਆਂ ਦੇ ਲਾਗੇ ਪਿੰਡ ਸਲਾਹਪੁਰ ਦਾ ਰਹਿਣ ਵਾਲਾ ਔਰ ਪਿਛਲੇ ਕਰੀਬ ਦੋ ਸਾਲ ਤੋਂ ਬਲਵਿੰਦਰ ਸਿੰਘ ਖਾਲਸਾ ਦੇ ਨਾਲ ਹੀ ਇਹ ਸੇਵਾਦਾਰ ਦੇ ਤੌਰ ਤੇ ਕੰਮ ਕਰਦਾ ਸੀ ਔਰ ਇਹ ਸ਼ਾਇਦ ਇਹ ਵੀ ਜਾਣਕਾਰੀ ਨਿਕਲ ਕੇ ਆ ਰਹੀ ਹੈ ਕਿ ਕੁਝ ਨਸ਼ਾ ਵਗੈਰਾ ਵੀ ਕਰਦਾ ਸੀ। ਤੇ ਕੱਲ ਰਾਤ ਕਰੀਬ ਦੋ ਸਾਲ ਕੁਝ ਮਹੀਨਿਆਂ ਤੋਂ ਬਾਅਦ ਜਦੋਂ ਇਹ ਦੁਬਾਰਾ
ਜੀ ਬਿਲਕੁਲ ਪਰਮਵੀਰ, ਕਿਤੇ ਨਾ ਕਿਤੇ ਇਹ ਸਵਾਲ ਜਿੱਥੇ ਬਣੇ ਹੋਏ ਸੀ, ਪਰ ਹੁਣ ਪੁਲਿਸ ਦੇ ਵੱਲੋਂ ਰਮਨਦੀਪ ਨਾਂ ਦੇ ਸ਼ਖਸ ਦਾ ਨਾਂ ਜਿਹੜਾ ਹੈ ਉਹ ਲਿਆ ਜਾ ਰਿਹਾ ਹੈ। ਔਰ ਕੀ ਕੁਝ ਹੋਰ, ਕੀ ਹੋਰ ਵੀ ਕੋਈ ਇਸ ਦੇ ਵਿੱਚ ਜਿਹੜਾ ਹੈ ਉਹ ਇਨਵੋਲਵਡ ਸੀ? ਐਸਐਸਪੀ ਬਟਾਲਾ ਸਰ ਨਾਲ ਜੁੜ ਚੁੱਕੇ ਨੇ ਅਸ਼ਵਨੀ ਕੋਟਿਆਲ ਜੀ। ਸਰ, ਸਵਾਗਤ ਹੈ ਡੇਲੀ ਪੋਸਟ ਤੇ। ਇਹ ਪੂਰੇ ਮਾਮਲੇ ਦੀ ਜਾਂਚ ਕਿੱਥੇ ਤੱਕ ਪਹੁੰਚੀ ਹੈ, ਆਖਰ ਕੀ ਪੂਰਾ ਮਾਜਰਾ ਸੀ?
ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ ਮੈਮ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇ ਨਾਲ ਇਹ ਪੂਰਾ ਮਾਮਲਾ ਜਿਹੜਾ ਹੈ ਉਹ ਸਾਹਮਣੇ ਆਇਆ, ਹੁਣ ਜਾਂਚ ਜਿਹੜੀ ਹੈ ਉਹ ਕਿੱਥੇ ਤੱਕ ਪਹੁੰਚੀ?
ਜੀ, ਇਹ ਕੱਲ ਰਾਤ ਦੀ ਵਾਰਦਾਤ ਹੈਗੀ ਜੀ, ਅਰਾਊਂਡ ਬਿਟਵੀਨ ਦਸ ਐਂਡ ਗਿਆਰਾਂ, ਰਾਤੀ ਦਸ ਔਰ ਗਿਆਰਾਂ ਵਜੇ ਦੇ ਵਿੱਚ ਦਾ ਜੋ ਸਾਨੂੰ ਇਨਫੋਰਮੇਸ਼ਨ ਆਈ ਸੀਗੀ। ਇਹਦੇ ਵਿੱਚ ਬਾਬਾ ਬਲਵਿੰਦਰ ਜੀ ਜੋ ਹੈ ਉਹਨਾਂ ਦੀ ਚਾਕੂ ਮਾਰ ਕੇ ਕਤਲ ਕੀਤੀ ਗਈ ਹੈਗੀ ਹੈ। ਉਹਦੇ ਵਿੱਚ ਆਲਰੇਡੀ ਸਾਡੇ ਕੋਲ ਸਾਡੀ ਟੀਮਸ ਪੂਰੇ ਲੱਗੇ ਹੋਏ ਨੇ, ਕੱਲ ਰਾਤ ਤੋਂ ਹੀ ਲੱਗੇ ਨੇ।
ਜੀ
ਆਲਰੇਡੀ ਸਾਡੇ ਕੋਲ ਫੁਟੇਜ ਵੀ ਹੈਗੀ ਹੈ ਔਰ ਸਾਡੇ ਕੋਲ ਜੋ ਇਨਫੋਰਮੇਸ਼ਨ ਵੀ ਹੈ ਕਿਵੇਂ ਕੀਤੀ ਹੈ, ਸਬੂਤ ਵੀ ਹੈਗੇ।
ਜੀ
ਆਪਣੀ ਟੀਮਸ ਲੱਗੇ ਆ ਜੀ। We will be ਇਹਨਾਂ ਨੂੰ ਅਸੀਂ ਛੇਤੀ ਹੀ ਰਾਉਂਡ ਅਪ ਕਰਾਂਗੇ ਜੋ ਅਕਿਊਜ਼ਡ ਹੈਗੇ।
ਜੀ ਮੈਮ, ਇਹ ਸਿਰਫ ਇੱਕ ਸੇਵਾਦਾਰ ਜਿਹੜਾ ਹੈ ਉਸ ਤੇ ਮਾਮਲਾ ਦਰਜ ਕੀਤਾ ਗਿਆ ਹੈ ਜਾਂ ਕੋਈ ਹੋਰ ਵੀ ਇਸ ਦੇ ਵਿੱਚ ਇਨਵੋਲਵਡ ਹੈ?
ਹਾਲੇ ਤੱਕ ਦੀ ਜੋ ਤਫਤੀਸ਼ ਹੈ ਉਹਦੇ ਵਿੱਚ ਇੱਕ ਦਾ ਨਾਂ ਸਾਹਮਣੇ ਆਇਆ ਜੀ, ਤਾਂ ਬਸ ਉਹਨਾਂ ਦੇ ਉੱਥੇ ਹੈਗੇ ਐਟ ਪ੍ਰੈਜ਼ੈਂਟ ਜੋ ਹੈਗਾ ਉਹਨਾਂ ਦੇ ਹੀ ਪਰਚਾ ਦਰਜ ਹੈਗਾ ਜੀ।
ਜੀ ਕੀ ਲੱਗਦਾ ਹੈ ਕਿ ਕਿਸ ਮਨਸ਼ਾ ਦੇ ਨਾਲ ਇਹ ਕਤਲ ਕੀਤਾ ਗਿਆ ਹੋਵੇਗਾ? ਮੁੱਢਲੀ ਜਾਂਚ ਕੁਝ ਸਾਹਮਣੇ ਆਇਆ?
ਇਹ ਇਹ ਹਾਲੇ ਤਫਤੀਸ਼ ਦੀ ਹੈ ਜੀ, ਲੇਕਿਨ ਇਹਦੇ ਵਿੱਚ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ।
ਜੀ।
ਜੋ ਅਕਿਊਜ਼ਡ ਹੈਗੇ ਇਹਦੇ ਵਿੱਚ ਉਹ ਦੋ ਸਾਲ ਤੋਂ ਹੀ ਇਸ ਗੁਰਦੁਆਰੇ ਦੇ ਵਿੱਚ ਸੇਵਾ ਕਰਦੇ ਸੀਗੇ ਔਰ ਹੁਣ ਹੁਣ ਵੀ ਮਤਲਬ ਉਹ ਬਾਬਾ ਜੀ ਦਾ ਸੇਵਕ ਸੇਵਾ ਕਰ ਰਹੇ ਸੀਗੇ ਕੱਲ ਰਾਤ ਨੂੰ ਜਦੋਂ ਇਹ ਵਾਰਦਾਤ ਹੋਈ ਹੈ।
ਜੀ ਜੀ ਹੂੰ
ਤੋ ਇਹਦੇ ਵਿੱਚ ਹਾਲੇ ਤੱਕ ਜੋ ਪ੍ਰਾਈਮਾ ਫੇਸੀ ਹੈ, ਜਿਹਨਾਂ ਨੂੰ ਅਸੀਂ ਕਹਿੰਦੇ ਕਿ ਦੇਖਣ ਤੋਂ ਲੱਗਦਾ ਹੈਗਾ ਐਟ ਪ੍ਰੈਜ਼ੈਂਟ ਉਹ ਪਰਸਨਲ ਮੈਟਰ ਲੱਗਦਾ ਹੈਗਾ, ਆਪਣਾ ਇੰਟਰਨਲ ਮੈਟਰ ਲੱਗਦਾ ਹੈ।
ਜੀ ਜੀ
ਉਹਦੇ ਵਿੱਚ ਕੋਈ ਸਾਜ਼ਿਸ਼ ਜਾਂ ਕੋਈ ਹੋਰ ਚੀਜ਼ ਦੀ ਹਲੇ ਸਾਹਮਣੇ ਨਹੀਂ ਆਈ ਕੋਈ ਗੱਲ। ਤੋ ਅਸੀਂ ਛੇਤੀ ਤੋਂ ਛੇਤੀ ਇਹਨਾਂ ਨੂੰ ਜਦੋਂ ਫੜਾਂਗੇ ਤਾਂ ਫਿਰ ਸਾਰੀ ਗੱਲ ਕਲੀਅਰ ਹੋ ਜਾਣਗੀ। ਲੇਕਿਨ ਮੌਕੇ ਦੀ ਮੌਕੇ ਦੀ ਗੱਲ ਜੋ ਹੈਗੀ ਆ ਉਹਦੇ ਹਿਸਾਬ ਸੇ ਇਹ ਆਪਣਾ ਇੰਟਰਨਲ ਮੈਟਰ ਲੱਗਦਾ ਹੈ ਜੀ, ਆਪਸੀ ਦੀ ਗੱਲ ਲੱਗਦੀ ਹੈਗੀ ਹੈ। ਇਹਨਾਂ ਨੂੰ ਛੇਤੀ ਅਸੀਂ ਕਲੀਅਰ ਕਰ ਦਾਂਗੇ। ਹਾਂਜੀ
ਬਿਲਕੁਲ ਮੈਡਮ, ਕਈ ਵਾਰ ਅਸੀਂ ਦੇਖਦੇ ਹਾਂ ਕਿ ਗੁਰੂ ਘਰ ਦੇ ਵਿੱਚ ਸੇਵਾਦਾਰ ਜਿਹੜੇ ਨੇ ਉਹਨਾਂ ਦੀ ਆਪਸੀ ਰੰਜਿਸ਼ ਹੀ ਚੱਲਦੀ ਰਹਿੰਦੀ ਹੈ, ਸਿਰਫ ਸੇਵਾ ਨੂੰ ਲੈ ਕੇ ਕਿ ਇਹ ਸੇਵਾ ਉਹਨਾਂ ਨੂੰ ਜ਼ਿੰਮਾ ਨਹੀਂ ਦਿੱਤਾ ਗਿਆ ਜਾਂ ਇਹ ਸੇਵਾ ਉਹਨਾਂ ਦੇ ਜ਼ਿੰਮੇ ਆਉਣੀ ਚਾਹੀਦੀ ਸੀ। ਸੋ ਅਜਿਹਾ ਵੀ ਮਾਮਲਾ ਹੋ ਸਕਦਾ ਹੈ?
ਅਹ ਮੈਂ ਉਹ ਤਫਤੀਸ਼ ਦੀ ਮਾਮਲਾ ਹੈ ਜੀ, ਹਲੇ ਜਦੋਂ ਅਸੀਂ ਸ- ਸ- ਇਹਨੂੰ ਰਾਉਂਡ ਅਪ ਕਰਾਂਗੇ ਤਾਂ ਪੂਰਾ ਗੱਲ ਕਲੀਅਰ ਕਰਕੇ ਹੀ ਤੁਹਾਨੂੰ ਅਹ, ਦੱਸਾਂਗੇ ਜੀ, ਕਲੀਅਰ ਕਰਕੇ ਦੱਸਾਂਗੇ।
ਜੀ ਬਿਲਕੁਲ।
ਧੰਨਵਾਦ।
ਜੇ ਜਿਹੜੇ ਜਿਨ੍ਹਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਕਿ ਉਹ ਕੋਈ ਨਸ਼ੇ ਵਗੈਰਾ ਵੀ ਕਰਦੇ ਸੀ, ਅਜਿਹਾ ਕੁਝ ਜਾਣਕਾਰੀ ਹੈ?
ਇਹ ਹਾਲੇ ਹਾਲੇ ਹਿਰਾਸਤ 'ਚ ਨਹੀਂ ਲਿਆ ਜੀ, ਹਾਲੇ ਹਿਰਾਸਤ 'ਚ ਨਹੀਂ ਹੈਗੇ ਆ।
ਜੀ ਜੀ।
ਅਹ, ਜੋ ਜਿਨ੍ਹਾਂ ਦੇ ਅਹ, ਸਾਡੇ ਕੋਲ ਪ੍ਰੂਫ ਹੈਗੇ ਆ, ਜਿਹਨੇ ਕੀਤੀ ਹੈਗੀ ਹੈ, ਉਹ ਫਰਾਰ ਨੇ।
ਜੀ ਜੀ
ਉਹਦੇ ਉੱਤੇ ਟੀਮਾਂ ਸਾਡੇ ਲੱਗੇ ਹੋਏ, ਟੀਮਾਂ ਸਾਡੇ ਲੱਗੇ ਨੇ।
ਜੀ
ਮੈਂ ਆਹੀ ਅਹ, ਅਹ, ਕਹਿ ਰਹੀ ਹੈਗੀ ਆ ਕਿ ਜੈਸੇ ਹੀ ਉਹ ਅਸੀਂ ਇਹਨਾਂ ਨੂੰ ਰਾਉਂਡ ਅਪ ਕਰਾਂਗੇ ਤਾਂ ਉਹ ਸਾਰੀ ਚੀਜ਼ें ਜੋ ਹੈਗੇ ਸਵਾਲ ਹੈਗੇ, ਉਹਦੇ ਸਾਰੇ ਦੀ ਜਵਾਬ ਮਿਲ ਜੂਗਾ ਜੀ।
ਜੀ ਬਹੁਤ ਬਹੁਤ ਸ਼ੁਕਰੀਆ ਮੈਡਮ ਜੁੜਨ ਲਈ, ਸਮਾਂ ਦੇਣ ਲਈ। ਸੋ ਵਾਕਈ ਹੀ ਅਸ਼ਵਨੀ ਗੋਡੀਆਲ ਜੀ ਸਾਡੇ ਨਾਲ ਜੁੜੇ, ਐਸਐਸਪੀ ਬਟਾਲਾ, ਉਹਨਾਂ ਵੱਲੋਂ ਸਾਫ਼ ਕਰ ਦਿੱਤਾ ਗਿਆ ਹੈ ਕਿ ਇਸ ਕਤਲ ਕੇਸ ਦੇ ਵਿੱਚ ਜੋ ਹੁਣ ਤੱਕ ਦੀ ਜਾਣਕਾਰੀ ਹੈ ਕਿ ਕਈ ਲੋਕ ਜਿਹੜੇ ਨੇ ਉਹਨਾਂ ਨੂੰ ਰਾਉਂਡ ਅਪ ਕੀਤਾ ਜਾਏਗਾ, ਹਿਰਾਸਤ 'ਚ ਲਿਆ ਜਾਏਗਾ, ਉਸ ਤੋਂ ਬਾਅਦ ਹੀ ਤਫਤੀਸ਼ ਜਿਹੜੀ ਹੈ ਉਹ ਕਿਸੇ ਥਾਂ ਕੰਡੇ ਲੱਗੇਗੀ। ਹਾਲਾਂਕਿ ਮਾਮਲਾ ਆਪਸੀ ਰੰਜਿਸ਼ ਦਾ ਚੱਲ ਜਿਹੜਾ ਹੈ ਉਹ ਲੱਗ ਰਿਹਾ। ਸੋ ਮੁੱਢਲੀ ਜਾਂਚ ਦੇ ਵਿੱਚ ਇਹੀ ਸਾਹਮਣੇ ਆਇਆ ਕਿ ਮਾਮਲਾ ਜਿਹੜਾ ਹੈ ਉਹ ਲੱਗਦਾ ਹੈ ਕਿ ਇਹਨਾਂ ਦਾ ਆਪਣਾ ਕੋਈ ਅੰਦਰੂਨੀ ਜਿਹੜਾ ਮੈਟਰ ਸੀ। ਹਾਲਾਂਕਿ ਕੀ ਕਾਰਨ ਰਹੇ ਜਿਹੜਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।